ਲਓ ਜੀ, ਬੀਜੇਪੀ ਦੀ ਵਾਸ਼ਿੰਗ ਮਸ਼ੀਨ 'ਚ ਆਓ ਤੇ ਦੁੱਧ ਧੋਤੇ ਹੋ ਜਾਓ। ਇੱਕ ਉਹ ਧਨਾਢ ਸ਼ਖਸ ਜਿਹਦੇ ਉੱਪਰ CBI ਨੇ ਕੇਸ ਦਰਜ ਕੀਤਾ ਸੀ ਬਹੁਤ ਵੱਡੇ ਘਪਲੇ ਦਾ, ਤੇ ਉਹ ਬੀਜੇਪੀ ਨਾਲ ਆ ਗਿਆ ਤੇ CBI ਨੇ ਹੁਣ ਉਹਦਾ ਕੇਸ ਵਾਪਸ ਲੈ ਲਿਆ। ਕੇਸ ਅਦਾਲਤ 'ਚ ਚੱਲ ਰਿਹਾ ਸੀ ਤੇ ਕਿੰਨੇ ਸੱਤ ਸਾਲ ਤੋਂ ਚੱਲ ਰਿਹਾ ਸੀ, ਤੇ ਹੁਣ ਜਦੋਂ ਉਹ ਬੀਜੇਪੀ ਨਾਲ ਆਣ ਰਲਿਆ ਤਾਂ CBI ਨੇ ਅਦਾਲਤ ਦੇ ਵਿੱਚ ਇਹ ਰਿਪੋਰਟ ਪੇਸ਼ ਕਰਤੀ ਵੀ ਇਹ ਕੇਸ ਗਲਤ ਆ ਤੇ ਇਹਦੇ ਖਿਲਾਫ ਸਾਨੂੰ ਕੁਝ ਨਹੀਂ ਮਿਲਿਆ ਤੇ ਕੇਸ ਬੰਦ ਕੀਤਾ ਜਾਵੇ। ਕਲੋਜ਼ਰ ਰਿਪੋਰਟ ਅਦਾਲਤ 'ਚ ਪੇਸ਼ ਕਰਤੀ। ਇਹ ਕਿਵੇਂ ਹੋਇਆ? ਇਹ ਇਸ ਕਰਕੇ ਹੋਇਆ ਕਿਉਂਕਿ ਉਹ ਬੀਜੇਪੀ ਨਾਲ ਆ ਗਿਆ। ਉਹਦਾ ਨਾਂ ਹੈ ਜੀ ਪ੍ਰਫੁੱਲ ਪਟੇਲ, ਐਨਸੀਪੀ ਦਾ ਉਹ ਨੇਤਾ। ਤੇ ਜਦੋਂ ਕਾਂਗਰਸ ਦੀ ਸਰਕਾਰ ਸੀ ਨਾ ਭਾਰਤ ਦੇ ਵਿੱਚ, ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਤਾਂ ਉਦੋਂ ਉਹ ਕੇਂਦਰ ਸਰਕਾਰ ਦੇ ਵਿੱਚ ਮੰਤਰੀ ਸੀ ਤੇ ਉਹਦੇ ਉੱਪਰ ਜਿਹੜੀ ਹਵਾਬਾਜ਼ੀ ਨਾਲ ਏਅਰਲਾਈਨ ਨਾਲ ਜੁੜੇ ਇੱਕ ਮਾਮਲੇ 'ਚ ਬਹੁਤ ਵੱਡੇ ਘਪਲੇ ਦਾ ਕੇਸ ਸੀ। ਤੇ CBI ਪਹਿਲਾਂ ਇਹ ਗੱਲ ਦੇ ਦਾਅਵੇ ਕਰਦੀ ਰਹੀ ਆ, ਈਡੀ ਵੀ ਤੇ CBI ਵੀ, ਵੀ ਇਹਦੇ ਖਿਲਾਫ ਸਬੂਤ ਨੇ, ਤੱਥ ਨੇ, ਗਵਾਹ ਨੇ। ਤੇ ਹੁਣ ਉਹ ਪਿਛਲੇ ਟਾਈਮ ਦੇ ਵਿੱਚ ਬੀਜੇਪੀ ਨਾਲ ਆ ਗਿਆ, ਬੀਜੇਪੀ ਨਾਲ ਆ ਗਿਆ। ਤੇ ਆ ਵੇਖ ਲਓ, ਹੁਣ ਅਗਲਿਆਂ ਨੇ ਅਦਾਲਤ 'ਚ ਰਿਪੋਰਟ ਪੇਸ਼ ਕਰ ਦਿੱਤੀ ਹੈ ਵੀ ਭਾਈ ਇਹਦੇ ਤੇ ਕੋਈ ਮਾਮਲਾ ਨਹੀਂ ਬਣਦਾ, ਤੇ CBI ਨੇ ਖੁਦ ਅਦਾਲਤ 'ਚ ਕਹਿਤਾ ਵੀ ਇਹਦੇ ਤੋਂ ਕੇਸ ਅਸੀਂ ਖਤਮ ਕਰਨਾ ਹੈ। ਦੇਖੋ ਕਿਆ ਕਮਾਲਾਂ ਦੇਖ ਰਹੇ ਹਾਂ। ਇੱਕ ਪਾਸੇ ਕੇਜਰੀਵਾਲ ਤੇ ਤੇ ਕਾਂਗਰਸੀ ਲੀਡਰਾਂ ਤੇ ਤੇ ਜਿੰਨੇ ਵਿਰੋਧੀ ਪਾਰਟੀਆਂ ਵਾਲੇ ਆ, ਉਹਨਾਂ ਸਾਰਿਆਂ ਦੇ ਉੱਪਰ ਈਡੀ ਦੇ ਛਾਪੇ ਪੈ ਰਹੇ ਨੇ। ਤੇ ਇਹ ਹੋ ਰਿਹਾ ਵੀ ਕੇਜਰੀਵਾਲ ਆਪਦੇ ਫੋਨ ਦਾ ਪਾਸਵਰਡ ਨਹੀਂ ਦੱਸਦਾ, ਤੇ ਭਾਵੇਂ ਉਹਦੇ ਕੋਲੋਂ ਕੁਝ ਨਹੀਂ ਅਜੇ ਤੱਕ ਮਿਲਿਆ, ਪਰ ਉਹ ਈਡੀ ਨੇ ਅੰਦਰ ਕੀਤਾ ਹੋਇਆ। ਤੇ ਦੂਜੇ ਪਾਸੇ ਤੁਸੀਂ ਦੇਖੋ ਵੀ ਇੱਕ ਬੰਦਾ ਜਿਹਦੇ ਤੇ ਈਡੀ ਨੇ, CBI ਨੇ ਉਸ ਨੂੰ ਗ੍ਰਿਫਤ ਉੱਤੇ ਕੇਸ ਪਾਇਆ ਸੀ, ਉਹਦੇ ਤੋਂ ਕੇਸ ਵਾਪਸ ਲੈ ਲਿਆ। ਤੇ ਅੱਜ ਪੂਰੀ ਦੁਨੀਆ 'ਚ ਇਹਦੀ ਚਰਚਾ, ਤੁਸੀਂ ਸੁਣ ਲਿਆ ਹੋਣਾ, ਅਮਰੀਕਾ, ਯੂ ਐਸ ਏ ਤੇ ਯੂ ਐਨ ਤੱਕ ਧੱਕ ਪੈ ਗਈ ਹੈ। ਅਮਰੀਕਾ ਤੇ ਮਤਲਬ ਜਿਹੜੀ ਯੂ ਐਨ ਹੈ, ਉਹਨੇ ਕਹਿ ਦਿੱਤਾ ਹੈ ਕਿ ਜਿਸ ਤਰ੍ਹਾਂ ਕਾਂਗਰਸ ਦੇ ਖਾਤੇ ਫਰੀਜ਼ ਕੀਤੇ ਗਏ ਨੇ, ਜਿਸ ਤਰ੍ਹਾਂ ਕੇਜਰੀਵਾਲ ਨੂੰ ਬਿਨਾਂ ਸਬੂਤਾਂ ਤੋਂ ਵੋਟਾਂ ਦੇ ਟਾਈਮ ਅੰਦਰ ਤੁੰਨਿਆ ਜਾ ਰਿਹਾ ਹੈ, ਤਾਂ ਇਹ ਅਸੀਂ ਗੌਰ ਨਾਲ ਦੇਖ ਰਹੇ ਹਾਂ। ਤੇ ਅਸਲ ਦੇ ਵਿੱਚ ਇਹ ਜਮਹੂਰੀਅਤ, ਇਹ ਲੋਕਤੰਤਰ ਦਾ ਦਿਵਾਲਾ ਕੱਢਣ ਵਾਲੀ ਗੱਲ ਹੈ। ਭਾਵੇਂ ਇੱਥੇ ਪਹਿਲਾਂ ਵੀ ਕੋਈ ਬਹੁਤਾ ਲੋਕਤੰਤਰ, ਜਮਹੂਰੀਅਤ ਲੋਕਾਂ ਨੂੰ ਨਹੀਂ ਦਿਖਦੀ, ਪਰ ਫਿਰ ਵੀ ਇੱਕ ਜਿਹੜਾ ਨਕਾਬ ਸੀ, ਇਹ ਤਾਂ ਉਹ ਵੀ ਲੀਰੋ ਲੀਰ ਕਰ ਰਹੇ ਨੇ।
ਇੱਕ ਪੰਜ ਸੌ ਵਕੀਲਾਂ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਖਤ ਲਿਖਿਆ ਸੁਪਰੀਮ ਕੋਰਟ ਦੇ ਸਭ ਤੋਂ ਵੱਡੀ ਅਦਾਲਤ ਦੇ ਮੁੱਖ ਜੱਜ ਸਾਹਿਬ ਨੂੰ ਵੀ ਇੱਥੇ ਨਿਆਂਪਾਲਿਕਾ ਦੇ ਉੱਪਰ ਵੀ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹਨਾਂ ਦੀ ਹਮਾਇਤ ਮੋਦੀ ਸਾਹਿਬ ਕਰ ਰਹੇ ਨੇ। ਹੁਣ ਇਹ ਗੱਲ ਤਾਂ ਠੀਕ ਹੈ, ਪਰ ਉਹ ਜਿਹੜੇ ਵਕੀਲ ਸਾਹਿਬ ਨੇ ਉਹਨਾਂ ਨੇ ਇੰਜ ਕਿਉਂ ਕੀਤਾ ਤੇ ਮੋਦੀ ਜੀ ਉਹਦੀ ਹਮਾਇਤ ਕਿਉਂ ਕਰ ਰਹੇ ਨੇ? ਹੁਣ ਇਹ ਅਗਲਾ ਸਵਾਲ ਹੈ ਜਿਹੜਾ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਅੱਜ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਜਿਹੜੇ ਪ੍ਰਫੁੱਲ ਪਟੇਲ ਨੂੰ CBI ਨੇ ਇਸ ਕਰਕੇ ਕੇਸ 'ਚ ਪਾਇਆ ਹੋਇਆ ਸੀ ਕਿ ਇਹਨੇ ਵੱਡਾ ਘਪਲਾ ਕੀਤਾ ਹੈ, ਉਹਦੇ ਨਾਲ ਇੱਕ ਨਾਂ ਜੋੜਿਆ ਹੋਇਆ ਸੀ ਇੱਕ ਬਹੁਤ ਵੱਡੇ ਅਮੀਰ ਸ਼ਖਸ ਇਕਬਾਲ ਮਿਰਚੀ ਦਾ। ਉਹ ਕਹਿੰਦੇ ਜਿਹੜਾ ਇਕਬਾਲ ਮਿਰਚੀ ਗੈਂਗਸਟਰ ਵੀ ਉਹਨੂੰ ਕਿਹਾ ਜਾਂਦਾ, ਬੜਾ ਕੁਛ, ਤੇ ਕਹਿੰਦੇ ਜੀ ਉਹਦੀ ਘਰ ਵਾਲੀ ਦੇ ਨਾਲ ਵੀ ਇਸ ਮੰਤਰੀ ਸਾਹਿਬ ਦੇ ਤਾਲੁਕਾਤ ਰਹੇ ਨੇ ਤੇ ਉਹ ਮਤਲਬ ਇਕੱਠੇ ਕਈ ਕੇਸਾਂ ਦੇ ਵਿੱਚ ਕੰਮ ਕਰਦੇ ਰਹੇ ਨੇ। ਤਾਂ ਹੁਣ ਉਸੇ CBI ਨੂੰ ਉਹ ਮੰਤਰੀ ਸਾਹਿਬ ਪਾਕ ਸਾਫ਼ ਦੁੱਧ ਧੋਤੇ ਨਜ਼ਰ ਆਉਣ ਲੱਗ ਪਏ ਨੇ, ਕਿਉਂਕਿ ਹੁਣ ਆ ਗਏ ਬੀਜੇਪੀ ਦੇ ਨਾਲ। ਉਹ ਵਿਰੋਧੀ ਧਿਰਾਂ ਸਾਰੀਆਂ ਕਹਿ ਰਹੀਆਂ ਨੇ ਵੀ ਬੀਜੇਪੀ ਦੇ ਕੋਲ ਇੱਕ ਵਾਸ਼ਿੰਗ ਮਸ਼ੀਨ ਹੈ, ਜਿਹੜਾ ਵੀ ਬੰਦਾ ਬੀਜੇਪੀ ਨਾਲ ਆ ਜਾਂਦਾ ਹੈ ਉਹ ਉਸ ਵਾਸ਼ਿੰਗ ਮਸ਼ੀਨ ਦੇ ਵਿੱਚੋਂ ਕੱਢ ਦਿੱਤਾ ਜਾਂਦਾ ਤੇ ਉਹ ਫਿਰ ਪਾਕ ਸਾਫ਼ ਦੁੱਧ ਧੋਤਾ ਹੋ ਜਾਂਦਾ। दूध सी सफेदी ਨਿਰਮਾ ਸੇ ਆਏ, दूध सी सफेदी ਬੀਜੇਪੀ ਕੀ ਵਾਸ਼ਿੰਗ ਮਸ਼ੀਨ ਸੇ ਆਏ। ਹੁਣ ਇਹ ਜਿਹੜਾ ਨਾਰਾ ਉਹ ਚਾਰ ਚੁਫੇਰੇ ਗੂੰਜ ਰਿਹਾ। ਜਿਹੜੀ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਹੈ, ਉਹਨੇ ਤਾਂ ਪਿਛਲੇ ਦਿਨ ਇੱਕ ਵਾਸ਼ਿੰਗ ਮਸ਼ੀਨ ਰੱਖ ਕੇ ਲੋਕਾਂ ਦਾ ਇਕੱਠ ਕਰਕੇ ਤੇ ਉਹਦੇ 'ਚ ਪਹਿਲਾਂ ਕਾਲਾ ਕੱਪੜਾ ਪਾ ਕੇ ਤੇ ਫਿਰ ਚਿੱਟਾ ਕੱਢ ਕੇ ਵਿਖਾਇਆ ਲੋਕਾਂ ਨੂੰ ਵੀ ਆਹ ਵੇਖੋ, ਇਹ ਬੀਜੇਪੀ ਦੀ ਵਾਸ਼ਿੰਗ ਮਸ਼ੀਨ ਐਂ ਕੰਮ ਕਰਦੀ ਆ। ਤੇ ਗੱਲ ਜਾਪਦੀ ਵੀ ਸੱਚੀ ਆ, ਕਿਉਂਕਿ ਤੁਸੀਂ ਵੇਖੋ ਈਡੀ ਜਾਂ CBI ਜਾਂ ਇਹਨਾਂ ਏਜੰਸੀਆਂ ਨੇ ਪਿਛਲੇ ਕੁਝ ਮਹੀਨਿਆਂ ਤੇ ਸਾਲਾਂ ਦੇ ਵਿੱਚ ਜਿੰਨੇ ਬੰਦਿਆਂ ਦੇ ਘਰਾਂ 'ਚ ਰੇਡਾਂ ਮਾਰੀਆਂ ਨੇ, ਉਹ ਲਗਭਗ ਵਿਰੋਧੀ ਪਾਰਟੀਆਂ ਦੇ ਨੇ। ਬੀਜੇਪੀ ਦੇ ਕਿਸੇ ਮੰਤਰੀ ਦੇ ਘਰ, ਕਿਸੇ ਐਮਐਲਏ ਦੇ ਜਾਂ ਐਮਪੀ ਦੇ ਘਰ ਘੱਟ ਹੀ ਰੇਡ ਵੱਜਣ ਦੀ ਖਬਰ ਤੁਸੀਂ ਸੁਣੀ ਹੋਣੀ ਹੈ। ਕੀ ਗੱਲ, ਉਹ ਸਾਰੇ ਪਾਕ ਨੇ, ਸਾਫ਼ ਨੇ, ਪਵਿੱਤਰ ਨੇ, ਉਹਨਾਂ 'ਚ ਕੋਈ ਗੜਬੜ ਨਹੀਂ ਕਰ ਰਿਹਾ? ਕੀ ਈਡੀ ਜਾਂ CBI ਉਹ ਆਪਣਾ ਕੰਮ ਬਿਲਕੁਲ ਠੀਕ ਕਰ ਰਹੀ ਹੈ? ਦੇਸ਼ ਦੇਖਦਾ ਹੈ, ਦੁਨੀਆ ਦੇਖਦੀ ਹੈ, ਐਦਾਂ ਤਾਂ ਹੋ ਨਹੀਂ ਸਕਦਾ। ਮੰਨਣ ਚ ਆਉਂਦਾ ਤੁਹਾਡੇ, ਪਰ ਇਹ ਗੱਲ ਈਡੀ ਦੇ ਮੰਨਣ ਚ ਆਉਂਦੀ ਹੈ, CBI ਦੇ ਮੰਨਣ ਚ ਆਉਂਦੀ ਹੈ। ਇਹ ਗੱਲ ਜਿਹੜੀ ਆ ਉਹ ਬੀਜੇਪੀ ਦੇ ਮੰਨਣ ਚ ਆਉਂਦੀ ਹੈ ਤੇ ਭਗਤਾਂ ਦੇ ਮੰਨਣ ਚ ਵੀ ਆਉਂਦੀ ਹੈ। ਸੋ ਹੁਣ ਤੁਸੀਂ ਇੱਕ ਫੋਟੋ ਦੇਖੀ ਹੋਣੀ ਹੈ ਵੀ ਇੱਕ ਮੰਤਰੀ ਸਾਹਿਬ ਹੈ ਤੇ ਉਹ ਨਾ ਨੋਟਾਂ ਦੀਆਂ ਗੱਟੀਆਂ ਗੁੱਟੀਆਂ ਆਪਣੇ ਉੱਪਰ ਐ ਪਾ ਕੇ ਤੇ ਸੁੱਤਾ ਪਿਆ, ਤੇ ਕੱਲ ਉਹਦੀ ਫੋਟੋ ਬੜੀ ਵਾਇਰਲ ਹੋਈ ਹੈ ਤੇ ਉਹਦੇ ਘਰ ਈਡੀ ਨੇ ਛਾਪਾ ਨਹੀਂ ਮਾਰਿਆ। ਕਿਉਂ? ਉਹ ਕਿਉਂਕਿ ਭਾਈ ਉਹ ਬੀਜੇਪੀ ਨਾਲ ਆ ਚੁੱਕੇ ਆ। ਬੀਜੇਪੀ ਨਾਲ ਆਉਣ ਕਰਕੇ ਫਿਰ ਉਹ ਛਾਪਾ ਨਹੀਂ ਵੱਜ ਸਕਦਾ ਨਾ, ਉਹ ਵਾਸ਼ਿੰਗ ਮਸ਼ੀਨ ਦੇ ਵਿੱਚੋਂ ਕੱਢ ਦਿੱਤੇ ਹੋਏ ਨੇ। ਹੁਣ ਹੁਣ ਉਹ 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 ਭਾਵੇਂ ਨੋਟਾਂ ਦੀਆਂ ਪੰਡਾਂ ਆਲੇ ਦੁਆਲੇ ਰੱਖ ਕੇ ਸੌ ਜਾਣ, ਉਹ ਬੀਜੇਪੀ ਨਾਲ ਆ ਚੁੱਕੇ ਨੇ, ਵਾਸ਼ਿੰਗ ਮਸ਼ੀਨ ਚੋਂ ਬੀਜੇਪੀ ਨੇ ਕੱਢ ਦਿੱਤੇ ਨੇ। ਹੁਣ ਉਹ ਜੋ ਮਰਜ਼ੀ ਕਰਨ, ਉਹ ਪਾਕ ਨੇ, ਉਹ ਸਾਫ਼ ਨੇ, ਉਹ ਦੁੱਧ ਧੋਤੇ ਨੇ। ਸੋ ਮਿੱਤਰੋ, ਤੁਹਾਨੂੰ ਇਹ ਗੱਲ ਕਿੱਦਾਂ ਦੀ ਜਾਪਦੀ ਹੈ, ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।